ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਜਿਹੜੀ ਸਾਬਕਾ ਮੰਤਰੀ ਤੇ ਆਮ ਆਦਮੀ ਪਾਰਟੀ ਦੀ ਵਿਧਾਇਕ Anmol Gagan Maan ਨੇ ਆਪਣਾ ਅਸਤੀਫਾ ਤੇ ਵਿਧਾਇਕ ਦਲ ਤੋਂ ਵਿਧਾਇਕਾ ਦੇ ਤੌਰ ਤੇ ਅਸਤੀਫਾ ਦੇ ਦਿੱਤਾ, ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ, ਪਰ ਉਹਨਾਂ ਕਿਹਾ ਕਿ ਮੈਂ ਅਜੇ ਵੀ ਪਾਰਟੀ ਦੇ ਨਾਲ ਹਾਂ। ਇਸ ਗੱਲ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਹਲਚਲ ਮਚਾ ਦਿੱਤੀ ਹੈ। ਇਹਦੇ ਬਾਰੇ ਗੱਲ ਕਰਾਂਗੇ ਡਾਕਟਰ ਸਾਹਿਬ ਨਾਲ। ਦੂਜਾ ਅਸੀਂ ਗੱਲ ਜਿਹੜੀ ਹੈ, ਕੱਲ੍ਹ ਕਿਸਾਨਾਂ ਨੇ ਚੰਡੀਗੜ੍ਹ ਦੇ ਵਿੱਚ ਰਾਜਨੀਤਿਕ ਪਾਰਟੀਆਂ ਨਾਲ ਇੱਕ ਮੀਟਿੰਗ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਸੱਦਾ ਦਿੱਤਾ ਕਿ ਅਸੀਂ 30 ਜੁਲਾਈ ਨੂੰ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕਰਾਂਗੇ, 24 ਅਗਸਤ ਨੂੰ ਪੰਜਾਬ ਦੇ ਵਿੱਚ ਮਹਾ ਕਾਨਫਰੰਸ ਕਰਾਂਗੇ ਜਾਂ ਮਹਾ ਸੰਮੇਲਨ ਕਰਾਂਗੇ। ਡਾਕਟਰ ਸਾਹਿਬ ਤੋਂ ਪਹਿਲਾਂ ਜਾਣਦੇ ਕਿ Gagan Maan ਨੇ ਜਿਹੜਾ ਆਪਣਾ ਅਸਤੀਫਾ ਸਪੀਕਰ ਨੂੰ ਭੇਜਿਆ, ਉਸ ਦੇ ਨਾਲ ਹੀ ਪਾਰਟੀ ਤੋਂ ਅਸਤੀਫਾ ਦਿੱਤਾ, ਇਹਦੇ ਕੀ ਮਾਇਨੇ ਨੇ, ਇਹ ਕੀ ਸੰਕੇਤ ਪੰਜਾਬ ਦੇ ਵਿੱਚ ਜਾ ਰਿਹਾ? ਦੂਜੇ ਪਾਸੇ ਜਿਹੜੀਆਂ ਰਾਜਸੀ ਪਾਰਟੀਆਂ ਨੇ ਉਹਨਾਂ ਵੱਲੋਂ ਵੀ ਟਿੱਪਣੀਆਂ ਲਗਾਤਾਰ ਇਹਦੇ ਉੱਪਰ ਆ ਰਹੀਆਂ। ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ Anmol Gagan Maan ਦੇ ਅਸਤੀਫੇ ਬਾਰੇ?
ਦੇਖੋ ਜੰਮੂ ਸਾਹਿਬ, ਆਪ ਪਾਰਟੀ ਦੇ ਵਿੱਚ ਖਲਾਅ ਤਾਂ ਪੈਣਾ ਹੀ ਪੈਣਾ ਤੇ ਉਹਦੇ ਵਿੱਚ ਸੈਟੀਸਫਾਈ ਤਸੱਲੀ ਤਾਂ ਬਹੁਤੇ ਐਮਐਲਏ ਦੀ ਹੈ ਨਹੀਂ। ਦੂਜੀ ਗੱਲ, ਨਾ ਪੰਜਾਬੀਆਂ ਦੀ ਉਹਦੇ ਨਾਲ ਤਸੱਲੀ ਆ, ਕਿਉਂਕਿ ਰਾਜ ਤਾਂ ਦਿੱਲੀ ਵਾਲੇ ਕਰ ਰਹੇ ਨੇ, ਕੋਈ ਮੰਨੇ ਕੋਈ ਨਾ ਮੰਨੇ, ਕੋਈ ਹਾਂ ਕਹਿ ਲੇ ਕੋਈ ਨਾ ਕਹਿ ਲੇ।
ਹਾਂਜੀ।
ਫਿਰ ਅੰਦਰ ਇੰਨੇ ਜ਼ਿਆਦਾ ਧੜੇ ਹੋ ਗਏ, ਜਿਵੇਂ ਬਾਹਰੋਂ ਅੱਜ ਹਰੇਕ ਹੀ ਉੱਠ ਕੇ ਕਹਿੰਦਾ ਵੀ 27 ਤਾਂ ਮੈਂ ਸੀਐਮ ਬਣ ਜਾਣਾ। ਉਹ ਕੋਈ ਨੌਕਰਸ਼ਾਹ ਨੇ, ਕੋਈ ਮਾੜਾ ਮੋਟਾ ਸੋਸ਼ਲ ਵਰਕ ਕਰਨ ਵਾਲੇ ਨੇ, ਕੋਈ ਜਿੰਨਾ ਵੀ ਤਰ੍ਹਾਂ ਦਾ ਬੰਦਾ ਉਹ ਕਹਿੰਦਾ ਵੀ ਮੈਂ ਬਣ ਜਾਣਾ ਬਸ। ਜਿਹਦੇ ਕੋਲ ਚਾਰ ਜਥੇਬੰਦੀਆਂ ਨੇ ਉਹ ਕਹਿੰਦਾ ਮੈਂ ਬਣ ਜਾਣਾ। ਇਸ ਪਾਸੇ ਨੂੰ ਤੁਰੀ ਹੋਈ ਆ ਸਾਡੀ ਸਿਆਸਤ। ਤੇ ਆਪ ਪਾਰਟੀ 'ਚ ਗਰੁੱਪ ਬਹੁਤ ਨੇ, ਹਰੇਕ ਹੀ ਸੀਐਮ ਬਣਨ ਨੂੰ ਫਿਰਦਾ, ਤਿੰਨ ਚਾਰ ਦੇ ਤਾਂ ਨਾਂ ਕਈ ਵਾਰੀ ਆ ਚੁੱਕੇ, ਇੱਕ ਵਾਰੀ ਨਹੀਂ। ਜਦ ਭਗਵੰਤ ਮਾਨ ਥੋੜ੍ਹਾ ਜਿਹਾ ਬਿਮਾਰ ਹੋਇਆ ਸੀ, ਉਦੋਂ ਆਉਣਾ ਲੱਗਿਆ ਸੀ ਵੀ ਹੁਣ ਕਿਸੇ ਦਲਿਤ ਨੂੰ ਸੀਐਮ ਬਣਾ ਦੇਣਾ ਚਾਹੀਦਾ। ਹੁਣ ਤੁਸੀਂ ਸਮਝ ਸਕਦੇ ਹੋ ਵੀ ਫਿਰ ਉਹ ਨਾਮ ਕਿਉਂ ਆ ਰਿਹਾ ਸੀ। ਸੋ ਇਸ ਤਰੀਕੇ ਦੇ ਨਾਲ ਬੜਾ ਕੁਛ ਆ ਰਿਹਾ, ਪਰ ਜਿਨ੍ਹਾਂ ਨੂੰ ਸੀਐਮ ਬਣਾਉਣ ਦੀ ਗੱਲ ਵੀ ਆ ਰਹੀ ਸੀ, ਉਹਨਾਂ ਨੇ ਵੀ ਆਪਦੇ ਮੰਤਰੀ ਜਾਂ ਜਿਹੜੇ ਵੀ ਉਹਨਾਂ ਨੂੰ ਕਾਰਜਕਾਲ ਮਿਲੇ ਹੋਏ ਨੇ, ਉਹਦੇ 'ਚ ਕੋਈ ਇਸ ਤਰ੍ਹਾਂ ਦਾ ਤਾਂ ਉਹਨਾਂ ਦਾ ਹੈ ਨਹੀਂ ਝੰਡੀ ਵੀ ਵਾਕਈ ਉਹਨਾਂ ਨੇ ਕੋਈ ਬਹੁਤ ਵੱਡੀ ਗੱਲ ਕਰੀ ਹੋਈ। ਠੀਕ ਹੈ, ਕੋਈ ਉਹਨਾਂ ਚੋਂ ਠੀਕ ਵੀ ਰਹੇ ਆਪਦੇ ਆਪ 'ਚ, ਕੋਈ ਮਾੜਾ ਮੋਟਾ ਕਰਿਆ, ਪਰ ਜਿਸ ਤਰੀਕੇ ਦੇ ਨਾਲ ਕਰਿਆ ਜਾ ਸਕਦਾ ਸੀ ਇਹ ਜਿਹੀ ਹਾਲਤ 'ਚ ਵੀ ਉਹ ਨਹੀਂ ਹੋਇਆ, ਇਹ ਤਾਂ ਸੱਚ ਹੈ। ਹੁਣ ਕਿਸੇ ਬੰਦੇ ਨੂੰ ਆਪਾਂ ਕਹੀਏ ਯਾਰ ਬੰਦਾ ਬੜਾ ਇਮਾਨਦਾਰ ਹੈ, ਬੜਾ ਵਧੀਆ ਹੈ, ਉਹ ਇਮਾਨਦਾਰ ਹੈ, ਵਧੀਆ ਹੈ, ਸਭ ਕੁਛ ਹੈ, ਚੰਗੀ ਗੱਲ ਹੈ। ਪਰ ਜੇ ਉਹ ਕਿਸੇ ਗੁਆਂਢੀ ਦੇ ਕੰਮ ਨਹੀਂ ਆਉਂਦਾ, ਕੋਈ ਸਿਆਸਤ ਦੀ ਗੱਲ ਹੁੰਦੀ ਹੈ, ਕੋਈ ਧਰਮ ਦੀ ਗੱਲ ਹੁੰਦੀ ਹੈ, ਕੋਈ ਸਮਾਜ ਦੇ ਇਸ਼ੂਜ਼ ਮੁੱਦਿਆਂ ਦੀ ਗੱਲ ਹੁੰਦੀ ਹੈ, ਉੱਥੇ ਜਿੰਨਾ ਉਹ ਲੈ ਸਕਦਾ ਸਟੈਂਡ ਉਹ ਵੀ ਨਹੀਂ ਖੜਦਾ, ਤੇ ਫਿਰ ਉਹਨੂੰ ਇਹੀ ਮੰਨਿਆ ਜਾ ਸਕਦਾ ਵੀ ਚਲੋ ਇੱਕ ਭਲਾ ਜਿਹਾ ਬੰਦਾ ਹੈਗਾ, ਪਰ ਇਹ ਕੋਈ ਆਏ ਨਹੀਂ ਆ ਵੀ ਇਹ ਨਾ ਸੋਚੋ ਵੀ ਇਹ ਸਮਾਜਿਕ ਮੁੱਦਿਆਂ ਤੇ ਜਾਂ ਸਿਆਸੀ ਮੁੱਦਿਆਂ ਤੇ ਜਾਂ ਧਾਰਮਿਕ ਮੁੱਦਿਆਂ ਤੇ ਜਾਂ ਫਿਰ ਆਪਣਾ ਆਰਥਿਕ ਮੁੱਦਿਆਂ ਦੇ ਉੱਤੇ ਖੜਾ ਹੋਏਗਾ। ਖੜੇ ਹੋਣ ਦੀ ਕਪੈਸਿਟੀ ਜਿਹਦੀ ਹੁੰਦੀ ਹੈ, ਅਸਲ ਲੀਡਰ ਉਹ ਹੁੰਦਾ ਹੈ।
ਤੇ ਉਹਦੇ ਵਿੱਚ ਲੇਖਕ ਵੀ ਖੜੇ ਹੋਏ ਨੇ, ਲੇਖਕਾਂ ਨੇ ਸ਼ਹੀਦੀਆਂ ਹੋਈਆਂ ਨੇ ਲੇਖਕਾਂ ਦੀਆਂ, ਦਾਰਸ਼ਨਿਕ ਵੀ ਖੜੇ ਹੋਏ ਨੇ, ਦਾਰਸ਼ਨਿਕ ਤਾਂ ਖੜੇ ਹੁੰਦੇ ਹੀ ਨੇ ਖੈਰ, ਤੇ ਵਿਗਿਆਨੀ ਵੀ ਖੜੇ ਹੋਏ ਨੇ, ਸਿਆਸਤਦਾਨ ਵੀ ਖੜੇ ਹੋਏ ਨੇ। ਸੋ ਇਸ ਕਰਕੇ ਇਹ ਜਿਹੜਾ ਆਪ ਪਾਰਟੀ 'ਚ ਜਿਹੜਾ ਇਹ ਝਗੜਾ ਹੈ, ਇਹਦੇ ਵਿੱਚ ਇਹ ਹੈ। ਤੇ anmol gagan maan ਬਾਰੇ ਜਿੰਨਾ ਕੁ ਮੈਂ ਸੁਣਿਆ, ਪਤਾ ਨਹੀਂ ਕਿੰਨੀ ਗੱਲ ਸੱਚੀ ਹੈ ਬਾਕੀ, ਕਿਉਂਕਿ ਮੈਂ ਕਿਹੜਾ ਬਹੁਤਾ ਇਨ ਟੱਚ ਰਹਿੰਦਾ ਲੋਕਾਂ ਦੇ।
ਹਾਂਜੀ।
ਇੱਕ ਵਾਰ ਮੈਂ ਕਿਸੇ ਕਾਨਫਰੰਸ 'ਚ ਗਿਆ ਸੀ ਖਰੜ, ਤੇ ਉਸ ਕਾਨਫਰੰਸ ਦੇ ਵਿੱਚ anmol gagan maan ਦੇ ਪਿਤਾ ਜੀ ਆਏ ਹੋਏ ਸੀ। ਉਹਨਾਂ ਨੇ ਕਿਹਾ ਵੀ ਅਨਮੋਲ ਨੇ ਆਉਣਾ ਸੀ ਤੇ ਉਹ ਆ ਨਹੀਂ ਸਕੀ ਕਿਉਂਕਿ ਉਹ ਕੋਈ ਬਿਜ਼ੀ ਹੋ ਗਈ। ਤੇ ਉੱਥੇ ਉਹਨਾਂ ਨੇ, ਕਿਉਂਕਿ ਗੱਲਾਂ ਤਾਂ ਸਾਰੇ ਹੀ ਕਰਦੇ ਨੇ ਲੋਕ, ਸੁਣੀਆਂ ਉਹਨਾਂ ਨੇ, ਉਹਨਾਂ ਨੇ ਆਖਿਆ ਵੀ ਦੇਖੋ ਕਿੰਨਿਆਂ ਦੇ ਕੰਮ ਹੋਏ ਕਿੰਨਿਆਂ ਦੇ ਨਹੀਂ ਹੋਏ ਤਾਂ ਨਹੀਂ ਮੈਂ ਕਹਿ ਸਕਦਾ, ਕੋਸ਼ਿਸ਼ ਅਸੀਂ ਸਾਰੇ ਕਰਦੇ ਹਾਂ, ਮੈਂ ਰੱਖਦਾ ਸਾਰਾ ਹਿਸਾਬ ਕਿਤਾਬ ਕੰਮਾਂ ਦਾ ਵੀ ਕੰਮ ਕਿਹਨੇ ਕਿੰਨੇ ਲਿਖਾਏ ਤੇ ਕਿੰਨੇ ਹੋ ਗਏ ਕਿੰਨੇ ਰਹਿ ਗਏ, ਤਾਂ ਕਿ ਅਸੀਂ ਉਹ ਕਰਦੇ ਰਹੀਏ। ਮੈਂ ਉਹਨਾਂ ਦਾ ਡਾਇਰੀ ਬਣਾ ਕੇ ਐਨ ਅਰਜੀ ਹੋਰ ਸਾਰਾ ਅਸੀਂ ਲੈਂਦੇ ਹਾਂ ਬਾਕਾਇਦਾ। ਦੂਜਾ ਉਹਨੇ ਆਖਿਆ ਵੀ ਕੋਈ ਬੰਦੇ ਆ ਕੇ ਦੱਸਣ, ਇੱਥੇ ਕਹਿ ਦੇਣ ਪਬਲਿਕ ਦੇ ਵਿੱਚ ਵੀ ਫਲਾਣੀ ਥਾਂ ਤੇ ਪੈਸੇ ਦੇ ਕੇ ਅਸੀਂ ਕੰਮ ਕਰਾਇਆ anmol gagan maan ਨੂੰ ਜਾਂ ਉਹਦੇ ਬੰਦੇ ਨੂੰ। ਤੇ ਇਹ ਜਿਹੜਾ ਛਾਤੀ ਠੋਕ ਕੇ ਕਹਿਣਾ ਹੁੰਦਾ, ਇਹ ਥੋੜਾ ਅੰਦਰ ਕੋਈ ਕਣ ਹੁੰਦਾ, ਜਾਂ ਤਾਂ ਜਮਾਂ ਹੀ ਝੂਠ ਬੋਲਦਾ ਹੁੰਦਾ ਬੰਦਾ। ਪਰ ਮੈਨੂੰ ਬਜ਼ੁਰਗ ਜਮਾਂ ਹੀ ਝੂਠ ਬੋਲਦਾ ਨਹੀਂ ਲੱਗਿਆ, ਐਵੇਂ ਕਹਾਂ। ਉਹਦੀ ਸਾਰੀ ਗੱਲ ਚੋਂ, ਸਧਾਰਨ ਬੰਦਾ ਸੀ ਉਹ, ਉਹਦੀ ਗੱਲ ਚੋਂ ਇਹ ਝਲਕਦਾ ਸੀ ਵੀ ਉਹ ਸੱਚ ਸੱਚ ਤੇ ਚੱਲਣ ਵਾਲਾ ਬੰਦਾ ਹੈ। ਤੇ ਬਾਕੀ ਤਾਂ ਹੁਣ ਆਪਾਂ ਤਾਂ ਇਹੀ। ਦੂਜੀ anmol gagan maan ਪਹਿਲੀ ਇੱਕ ਐਸੀ MLA ਸੀ ਜਿਹਨੇ ਖਰੜ ਦੀਆਂ ਸੜਕਾਂ ਤੋਂ ਇਹ ਚੁੱਕ ਕੇ ਦਿਖਾ ਵੀ ਇਹ ਤਾਂ ਮਿੱਟੀ ਲੱਗੀ ਹੋਈ ਹੈ, ਉਹ ਕਾਲਾ ਰੰਗ ਹੀ ਹੈ, ਲੁੱਕ ਤਾਂ ਹੈ ਹੀ ਨਹੀਂ, ਨਾ ਬਜਰੀ ਹੈ। ਸੋ ਉਹ ਉਹਦੇ ਵਿੱਚ ਉਹ ਅਧਿਕਾਰੀਆਂ ਨੂੰ ਵੀ ਕਿਹਾ। ਸੋ ਇਹ ਮੈਂ ਦੋ ਗੱਲਾਂ ਤੋਂ ਇਹ ਮੋਟਾ ਜਿਹਾ ਹਿਸਾਬ ਲਾਇਆ ਹੈ। ਬਾਕੀ ਉਹਨੂੰ ਵੀ ਇੱਛਾ ਹੋ ਸਕਦੀ ਹੈ ਵੀ ਮੈਨੂੰ ਕਿਉਂ ਨਹੀਂ ਮੰਤਰੀ ਬਣਾਇਆ। anmol gagan maan ਕਿਹੜਾ ਕੋਈ ਆਇਆ ਵੀ ਉਹਨੂੰ ਕੋਈ ਬਹੁਤ ਵੱਡਾ ਤਿਆਗ ਹੋਊਗਾ, MLA ਬਣਿਆ ਤਾਂ ਮੰਤਰੀ ਵੀ ਬਣਨਾ ਚਾਹੁੰਦਾ। ਜਿਵੇਂ ਹੁਣ ਕਿਸੇ ਨੂੰ ਪ੍ਰਗਟ ਸਿੰਘ ਨੇ ਪੁੱਛਿਆ ਵੀ ਤੂੰ ਪ੍ਰਧਾਨ ਬਣਨਾ ਚਾਹੁੰਦਾ, ਕਹਿੰਦਾ ਹਰੇਕ ਹੀ ਜਿਹੜਾ ਪੋਲੀਟੀਸ਼ੀਅਨ ਆ ਉਹ ਉੱਚੇ ਤੋਂ ਉੱਚਾ ਜਾਣਾ ਚਾਹੁੰਦਾ। ਸੋ ਉੱਚੇ ਤੋਂ ਉੱਚਾ ਜਾਣਾ ਤਾਂ ਹਰੇਕ ਚਾਹੁੰਦਾ ਹੈ, ਪਰ ਉਹਦੀ ਕੈਪੇਬਿਲਿਟੀ ਵੀ ਦੇਖੇ ਨਾ, ਨਹੀਂ ਤਾਂ ਉੱਚਾ ਜਾਣ ਵਾਸਤੇ ਕੋਈ ਕੰਪਰੋਮਾਈਜ਼ ਕਰੇਗਾ। ਜੇ ਪਹਿਲੀ ਵਾਲਾ ਬੱਚਾ ਸੋਚੇ।
ਡਾਕਟਰ ਸਾਹਿਬ, ਇੱਥੇ ਮੈਂ ਤੈਨੂੰ ਇੰਟਰਸਟਿੰਗ ਗੱਲ ਸੁਣਾਉਣਾ।
ਹਾਂਜੀ।
ਹਰਿਆਣਾ ਦੇ ਨਾ ਇੱਕ ਪ੍ਰਧਾਨ ਸੀਗੇ ਕਾਂਗਰਸ ਦੇ, ਧਰਮਪਾਲ ਮਲਕ।
ਜੀ।
ਮਲਕ ਨੂੰ ਮੈਂ ਕਿਹਾ, ਮੈਂ ਹਰਿਆਣਾ ਕਵਰ ਕਰਦਾ ਸੀ, ਮਲਕ ਸਾਹਿਬ ਤੁਹਾਡੀ ਪਾਰਟੀ 'ਚ 17 ਉਮੀਦਵਾਰ ਨੇ, ਮੁੱਖ ਮੰਤਰੀ ਦੇ ਦਾਅਵੇਦਾਰ ਨੇ।
ਜੀ।
ਉਹ ਕਹਿੰਦਾ ਵੀ आप तो मेरे को 17 की बात करते हैं, मैं कहता हूँ 90 के 90 मुख्यमंत्री के दावेदार होने चाहिए।
ਹੂੰ ਹੂੰ। ਹਾਂ, ਬਸ ਉਹੀ ਗੱਲ। ਸੋ ਉਹਦੇ ਵਿੱਚ ਜਿਹੜਾ ਹੈ ਵੀ ਜਦ ਅਰੇ ਮੈਨੂੰ ਤਾਂ ਲੱਗਦਾ, ਮੈਂ ਨਹੀਂ ਕਦੇ ਸੋਚਿਆ ਸੀ ਵੀ ਦੁਖੀ ਬੰਦਾ ਕਿਵੇਂ ਰਹਿੰਦਾ, ਸੁਖੀ ਕਿਵੇਂ ਰਹਿੰਦਾ। ਮੇਰੇ ਇੱਕ ਦੋਸਤ ਕਹਿਣ ਲੱਗਿਆ, ਕਹਿੰਦਾ ਲੈ ਗੱਲ ਸੁਣ ਪਿਆਰਾ ਲਾਲ, ਤੇ ਬਈ ਜੇ ਕੋਈ ਬੰਦਾ ਇਹ ਸੋਚਣ ਲੱਗ ਜੇ ਵੀ ਮੈਂ ਪ੍ਰਧਾਨ ਮੰਤਰੀ ਕਿਉਂ ਨਹੀਂ, ਫਿਰ ਤਾਂ ਉਹਨੇ ਦੁਖੀ ਰਹਿਣਾ ਹੀ ਹੈ। ਮੈਡੀਕਲ ਕਾਲਜ 'ਚ ਜਿਹੜਾ ਫਾਰਮਾਸਿਸਟ ਲੱਗਿਆ ਜਾਂ ਜਿਹੜਾ ਜੂਨੀਅਰ ਡਾਕਟਰ, ਉਹ ਸੋਚਿਆ ਮੈਂ ਅੱਜ ਹੀ ਪ੍ਰੋਫੈਸਰ ਕਿਉਂ ਨਹੀਂ ਬਣਿਆ, ਫਿਰ ਤਾਂ ਉਹਨੇ ਦੁਖੀ ਰਹਿਣਾ। ਫਿਰ ਪ੍ਰੋਫੈਸਰ ਬਣ ਗਿਆ, ਫਿਰ ਉਹ ਮੈਂ ਪ੍ਰਿੰਸੀਪਲ ਕਿਉਂ ਨਹੀਂ ਬਣਿਆ। ਇੱਛਾ ਰੱਖਣੀ ਹੋਰ ਗੱਲ ਹੈ, ਉਹਦੇ ਪਿੱਛੇ ਪਏ ਰਹਿਣਾ, ਫਿਰ ਦੁਖੀ ਰਹੂਗਾ ਪਿੱਛੇ ਪੈਣ ਨਾਲ। ਇੱਛਾ ਰੱਖਣ ਦਾ ਮਤਲਬ ਯਤਨ ਕਰਨੇ, ਯਤਨ ਮੀਨਜ਼ ਸਹੀ ਯਤਨ ਜੋ ਵਿਧੀਵਤ ਤਰੀਕੇ ਦੇ ਨਾਲ ਨੇ। ਇਹ ਨਹੀਂ ਹੈ ਕੋਈ ਵੀ ਮਤਲਬ ਤੁਹਾਡਾ ਹੱਕ ਹੈ ਉਹ ਨਹੀਂ ਦੇ ਰਹੇ ਤਾਂ ਵੀ ਨਾ ਤੁਸੀਂ ਬੋਲੋ। ਪਰ ਸਵਾਲ ਇਹ ਹੈ ਸਮੇਂ ਤੋਂ ਪਹਿਲਾਂ, ਸਮੇਂ ਤੋਂ ਪਹਿਲਾਂ ਤਾਂ ਫਿਰ ਉਹ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਮਾਰਨ ਦੇ ਬਰਾਬਰ ਹੀ ਹੁੰਦਾ ਹੈ। ਤੇ ਉਹ ਜਿਹਨੇ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਮਾਰਨੀ ਹੈ ਤਾਂ ਉਹਦੀ ਮਰਜ਼ੀ ਹੈ, ਪਰ ਉਹਨੂੰ ਆਪਾਂ ਸਿਆਣਾ ਨਹੀਂ ਕਹਿ ਸਕਦੇ, ਹਾਂ ਲਾਲਚੀ ਕਹਿ ਸਕਦੇ। ਸੋ ਉਹ ਜਿਹੜਾ ਹੈ ਜੇ Gagan Maan ਨੇ ਇਸ ਕਰਕੇ ਅਸਤੀਫਾ ਦਿੱਤਾ ਹੋਵੇ, ਜਾਂ ਦੂਜਾ ਉਹਨੇ ਇਹ ਕਰਕੇ ਵੀ ਚਲੋ 27 ਦੀਆਂ ਚੋਣਾਂ ਆ ਰਹੀਆਂ ਨੇ, ਹੁਣ ਹਾਲਤ ਤਾਂ ਮਾੜੇ ਹੋ ਗਏ ਨੇ, ਪਿਛਲੀ ਵਾਰੀ ਖਰੜ ਤੋਂ ਜਿਹੜਾ ਆਪ ਦਾ ਹੀ ਜਿੱਤਿਆ ਸੀ ਉਹ ਪੱਤਰਕਾਰੀ ਕਰਨ ਲੱਗ ਗਿਆ ਮੁੜ ਕੇ, ਤੇ ਜਿਹੜੇ ਹੁਣ ਜਿੱਤੇ ਹੋਏ ਨੇ ਵੀ ਕਿਤੇ ਮੈਨੂੰ ਵੀ ਕੋਈ ਹੋਰ ਨਾ ਕਰਨਾ ਪੈ ਜੇ, ਇਹ ਵੀ ਇੱਕ ਚਿੰਤਾ ਦਾ ਵਿਸ਼ਾ ਤਾਂ ਹੈਗਾ ਹੀ ਹੈ, ਕਿਉਂਕਿ ਹੁਣ ਚੋਣ ਤਾਂ 1.5 ਸਾਲ ਹੀ ਰਹਿ ਗਿਆ ਸਾਰਾ।
ਹਾਂਜੀ।
ਤੇ ਉਹ ਵੀ ਵੱਡਾ ਵਿਸ਼ਾ ਹੈ। ਤੇ ਸਰਕਾਰ ਦੀ ਕੋਈ ਪ੍ਰਾਪਤੀ ਨਹੀਂ, ਆਪ ਉਹ ਸਿਰਫ MLA ਹੈ, ਤੇ ਖਰੜ ਬੜੀ ਮਹੱਤਵਪੂਰਨ ਜਿਹੜੀ ਹੈਗੀ ਆ ਹਲਕਾ ਹੈ, ਔਰ ਚੰਡੀਗੜ੍ਹ ਦੀਆਂ ਮੋਹਾਲੀ ਦੀਆਂ ਜੜ੍ਹਾਂ ਤੇ ਹੈ, ਹਰ ਗੱਲ ਐਂ ਠਾਹ ਅੱਗ ਵਾਂਗੂ ਫੈਲਦੀ ਹੈ, ਜੰਗਲ ਦੀ ਅੱਗ ਵਾਂਗੂ। ਸੋ ਇਸ ਕਰਕੇ ਔਰ ਖਰੜ ਤਾਂ ਹੁਣ ਜੇ ਗਮਾਡਾ ਵਿੱਚ ਹੀ ਲੈਣ ਨੂੰ ਤਿਆਰ ਹੈ ਵੀ ਖਰੜ ਦਾ ਬਹੁਤ ਸਾਰਾ ਏਰੀਆ ਜਿਹੜਾ ਖਰੜ ਕਨਸਟੀਚੁਐਂਸੀ ਦਾ ਉਹ ਤਾਂ ਸ਼ਹਿਰੀ ਬਣ ਜਾਣਾ।
ਡਾਕਟਰ ਸਾਹਿਬ, ਇੱਕ ਇਹ ਦੇਖੋ, ਇਸ ਹਲਕੇ 'ਚ ਬੜੀ ਡਿਵੈਲਪਮੈਂਟ ਹੋ ਰਹੀ ਹੈ। ਪਹਿਲਾਂ ਜਿਹੜਾ ਅਕਾਲੀ ਦਲ ਦਾ ਹਲਕਾ ਇੰਚਾਰਜ ਸੀਗਾ ਗਿੱਲ ਕੋ ਉਹਦੇ ਵਾਲਾ ਪ੍ਰਾਪਰਟੀ ਵਾਲਾ, ਉਹਨੇ ਅਕਾਲੀ ਦਲ ਛੱਡ ਕੇ ਆਪ 'ਚ ਸ਼ਾਮਲ ਹੋ ਗਿਆ। ਤੁਸੀਂ ਦੇਖੋ ਇਹ ਇਹਨਾਂ ਅਸਤੀਫਾ ਦਿੱਤਾ, ਉਹ ਸ਼ਾਮਲ ਹੋ ਗਿਆ, ਇਹਦੇ ਨਾਲ ਵੀ ਕੋਈ ਕਨੈਕਸ਼ਨ ਹੋ ਸਕਦਾ ਮੇਰਾ ਖਿਆਲ।
ਆਹੋ, ਕਨੈਕਸ਼ਨ ਹੋ ਸਕਦੇ ਨੇ, ਕਿਉਂਕਿ ਇੱਥੇ ਆਪ ਵਾਲਿਆਂ ਦੇ ਹੁਣ ਇਹ ਤਾਂ ਪ੍ਰਾਪਰਟੀ ਡੀਲਰ ਹੈ ਨਹੀਂ ਸੀ, ਆਪ ਵਾਲਿਆਂ ਦੇ ਤਾਂ ਹੁਣ ਦੋ ਪ੍ਰਾਪਰਟੀ ਡੀਲਰ ਬਣ ਗਏ ਨਾ, ਇੱਕ ਪਹਿਲਾਂ MLA ਹੈਗਾ ਹੀ ਹੈਗਾ, ਦੂਜਾ।
ਹਾਂਜੀ ਹਾਂਜੀ।
ਸੋ ਇਹ ਕਈ ਗੱਲਾਂ ਹੋ ਸਕਦੀਆਂ ਨੇ ਵੀ ਜੇ ਗੁਆਂਢੀ ਮੁਹਾਲੀ ਦੇ ਵਿੱਚ ਹੈਗਾ ਤਾਂ ਫਿਰ ਇੱਧਰ ਕਿਉਂ ਨਾ ਹੋ ਜੇ ਕੋਈ, ਕਿਉਂਕਿ ਅੱਜ ਕੱਲ੍ਹ ਪ੍ਰਾਪਰਟੀ ਡੀਲਰਾਂ ਦਾ ਜਿਹੜੇ ਵੱਡੇ ਪ੍ਰਾਪਰਟੀ ਵਾਲੇ ਨੇ, ਕੋਲੋਨਾਈਜ਼ਰ, ਮੈਂ ਪ੍ਰਾਪਰਟੀ ਡੀਲਰ ਨਹੀਂ ਲਫ਼ਜ਼ ਵਰਤਾਂਗਾ, ਜਿਹੜੇ ਵੱਡੇ ਕੋਲੋਨਾਈਜ਼ਰ ਨੇ ਹੈ, ਤੇ ਉਹ ਤਾਂ ਮਤਲਬ ਕੋਲੋਨਾਈਜ਼ਰ ਹੋਏ, ਪ੍ਰਾਈਵੇਟ ਸੰਸਥਾਵਾਂ ਚਲਾਉਣ ਵਾਲੇ ਹੋਏ ਵੱਡੀਆਂ, ਤੇ ਉਹ ਤਾਂ ਸਾਰੇ ਸਿਆਸਤ ਚ ਆਉਣਾ ਹੀ ਚਾਹੁੰਦੇ ਨੇ।
ਹਾਂ, ਕਲੋਨਾਈਜ਼ਰ ਕਹਿ ਲਓ। ਹੂੰ।
ਉਹ ਕਹਿੰਦੇ ਵੀ ਆਪਣਾ ਵਪਾਰ ਹੀ ਤਾਂ ਚੱਲਣਾ। ਜਦ ਸਿਆਸਤਦਾਨ ਵਪਾਰੀ ਬਣ ਗਿਆ ਜਾਂ ਉਹਨਾਂ ਦੇ ਜਵਾਕ ਵੱਡੇ ਵਪਾਰ ਕਰਨ ਲੱਗ ਗਏ, ਤੇ ਫਿਰ ਉਹ ਜਿਹੜੇ ਵਪਾਰੀ ਖੁਦ ਹੈਗੇ ਨੇ ਉਹ ਸਿਆਸਤਦਾਨ ਬਣ ਰਹੇ ਨੇ। ਇਹ ਤਾਂ ਕੋਈ ਗੱਲ ਹੀ ਨਹੀਂ। ਆਪਣੇ ਸਾਹਮਣੇ ਹੀ ਜਿਹੜੇ ਪਰਿਆਵਰਨ ਦੀਆਂ ਗੱਲਾਂ ਕਰਦੇ ਸੀ, ਉਹ ਵੀ ਸਿਆਸਤਦਾਨ ਨੇ। ਹੁਣ ਉਹ ਸਿਆਸਤਦਾਨ ਕਦ ਬਣ ਜਾਂਦਾ ਬੰਦਾ? ਸਿਆਸਤਦਾਨ ਦੇ ਦੋ ਹੀ ਕੰਮ ਨੇ। ਜਿਹੜਾ ਅੱਜ ਦੇ ਸਿਆਸਤਦਾਨ ਨੇ ਉਹ ਨੇ ਵੀ ਉਹ ਆਪਦਾ ਕਈ ਵਾਰ ਪਾਸਾ ਵੀ ਛੱਡ ਦਿੰਦੇ ਨੇ। ਹੁਣ ਜੇ ਬੁੱਢੇ ਨਾਲੇ ਦਾ ਪਾਣੀ ਪੀਣ ਯੋਗ ਦੱਸਿਆ ਜਾ ਰਿਹਾ ਹੈ, ਤੇ ਫਿਰ ਮੈਨੂੰ ਐਂ ਲੱਗਦਾ ਵੀ ਪਰਿਆਵਰਨ ਪ੍ਰੇਮ ਦੀ ਬਜਾਏ ਸਿਆਸਤ ਪ੍ਰੇਮ ਜ਼ਿਆਦਾ ਹੋ ਗਿਆ। ਬੁੱਢੇ ਨਾਲੇ ਦਾ ਪਾਣੀ ਪੀਣ ਯੋਗ ਤਾਂ ਹੈ ਨਹੀਂ, ਮੈਂ ਡਾਕਟਰੀ ਤੌਰ ਤੇ ਕਹਿਣ ਨੂੰ ਤਿਆਰ ਹਾਂ। ਜੇ ਊਂ ਹੀ ਕਿਸੇ ਨੇ ਕਹਿਣਾ ਵੀ ਮੈਂ ਮੰਤਰ ਮਾਰਤਾ ਜੀ ਪਾਣੀ ਸਾਫ਼ ਹੋ ਗਿਆ, ਫਿਰ ਤਾਂ ਆਪਾਂ ਰੋਕ ਹੀ ਨਹੀਂ ਸਕਦੇ, ਹੈਂ। ਕਿਉਂਕਿ ਮੈਂ ਇਹ ਪਾਣੀ ਸਾਫ਼ ਛੱਡੋ, ਉਹ ਪਾਣੀ ਤਾਂ ਜਿੱਥੇ ਰਲਦਾ ਉਹਨੂੰ ਵੀ ਖਰਾਬ ਕਰਦਾ। ਅਸੀਂ ਆਪ ਜਾ ਕੇ ਦੇਖ ਕੇ ਆਏ ਹਾਂ। ਸੋ ਇਸ ਕਰਕੇ ਉਹਦੇ ਕੰਢੇ 'ਤੇ, ਸੋ ਕਹਿਣ ਦਾ ਮੇਰਾ ਮਤਲਬ ਸਿਰਫ ਇੰਨਾ ਹੀ ਹੈ ਵੀ ਜੇ ਤਾਂ ਇਹ ਗੱਲ ਹੋਣੀ ਹੈ, ਫਿਰ ਤਾਂ ਉਹ ਜਰਖੇਜ਼ ਜ਼ਮੀਨ ਦੇ ਫੁੱਟ ਫੁੱਟੇ ਚੜ੍ਹਿਆ ਜ਼ਹਿਰ, ਨੂੰ ਨੂੰ ਫੁੱਟੀਆਂ ਨਾਲੀਆਂ, ਫੁੱਟ ਗਿੱਠ ਗਿੱਠ ਚੜ੍ਹਿਆ ਜ਼ਹਿਰ ਵਾਲੀ ਗੱਲ ਹੈ। ਦੂਜੀ ਗੱਲ ਇਹ ਹੈ ਵੀ ਕੋਈ ਇੰਸਟੀਟਿਊਸ਼ਨਾਂ ਦਾ ਮਾਲਕ ਉਹ ਵੀ ਸਿਆਸਤਦਾਨ ਹੈ, ਕੋਈ ਕੋਲੋਨਾਈਜ਼ਰ ਹੈ ਉਹ ਵੀ ਸਿਆਸਤਦਾਨ ਹੈ, ਕੋਈ ਇੰਡਸਟਰੀਲਿਸਟ ਹੈ ਉਹ ਵੀ ਸਿਆਸਤਦਾਨ ਹੈ। ਫਿਰ ਠੀਕ ਹੈ, ਫਿਰ ਤਾਂ ਸਿਆਸਤ ਦੀ ਬਜਾਏ ਉਹ ਆਪਣਾ ਵੱਡਾ ਬਿਜ਼ਨਸ ਨੂੰ ਵੱਡਾ ਕਰਨ ਦੀ ਗੱਲ ਹੈ। ਉਹ ਹੈਗੀ ਹੋਈ ਹੈ, ਸਾਰੇ ਉਹੀ ਕਰਦੇ, ਆਪਦਾ ਪੇਟ ਪਾਲਣਾ, ਆਪਦਾ ਪਰਿਵਾਰ ਵਧਾਉਣਾ, ਆਪਦਾ ਆਕਾਰ ਵਧਾਉਣਾ, ਇਹ ਵਿਅਕਤੀਗਤ ਉਹ ਹੈ। ਸੋ ਪਰ ਮੈਂ ਉਸ ਸਿਆਸਤ ਨੂੰ, ਉਸ ਫਲਸਫੇ ਨੂੰ ਸੰਬੰਧਿਤ ਹਾਂ ਜਿਹੜਾ ਕਹਿੰਦਾ ਫਿੱਟ ਵੇਹਾ ਜੀਵਿਆ ਜਿਸ ਖਾਏ ਵਧਾਇਆ ਪੇਟ। ਸੋ ਇਸ ਕਰਕੇ ਇਹ ਜਿਹੜੀ ਹੈ Gagan Maan ਦਾ, Anmol Gagan Maan ਦਾ ਅਸਤੀਫਾ ਜਿਹੜਾ, ਇਹ ਕਈ ਪਾਸੇ ਦੇ ਇਸ਼ਾਰੇ ਦਿੰਦਾ ਹੈ। ਇੱਕ ਇਸ਼ਾਰਾ ਇਹ ਹੈ ਕਿ ਆਪ ਦੀ ਬੇੜੀ ਚੋਂ ਛਾਲਾਂ ਮਾਰ ਰਹੇ ਨੇ।
ਨਹੀਂ, ਉਸ ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੂੰ ਜਿਵੇਂ ਇਹਨਾਂ ਸਸਪੈਂਡ ਕੀਤਾ 5 ਸਾਲ ਲਈ, ਇਹ ਲਗਾਤਾਰ
ਨਹੀਂ, ਉਹ ਤਾਂ ਉਹਨੇ ਛਾਲ ਨਹੀਂ ਮਾਰੀ, ਉਹ ਤਾਂ ਸ਼ੇਰ ਬੰਦਾ ਹੈ, ਉਹ ਗੱਲ ਕਰਦਾ ਰਿਹਾ।
ਹਾਂਜੀ ਹਾਂਜੀ
ਉਹਨੂੰ ਤਾਂ ਇਹਨਾਂ ਨੇ ਸਸਪੈਂਡ ਕਰਿਆ, ਉਹਦੇ ਇਹਨਾਂ ਨੇ ਮੂੰਹ ਨਹੀਂ ਖੋਲ੍ਹਿਆ ਅੰਦਰ ਨੇ। ਇਹ ਅਸਤੀਫਾ ਦੇਣ ਵਾਲੀ ਨੇ ਵੀ ਨਹੀਂ ਖੋਲ੍ਹਿਆ ਵੀ ਇਹ ਗਲਤ ਹੈ। ਤੇ ਕੋਈ ਕਹੂਗਾ ਨਹੀਂ ਜੀ ਪਬਲਿਕਲੀ ਨਹੀਂ ਕਹਿਣਾ ਚਾਹੀਦਾ, ਕੁਝ ਗੱਲਾਂ ਨਾ ਤੁਹਾਨੂੰ ਐਨ ਢੱਕ ਕੇ ਖੜਨਾ ਪੈਂਦਾ ਹੈ। ਉਦੋਂ ਅਸਤੀਫਾ ਦਿੰਦੇ ਤਾਂ ਠੀਕ ਸੀ। ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਇੱਕ ਅੱਧੀ ਲਾਈਨ ਦੀ ਸੁਣਾ ਦਿੰਦਾ। ਸੁਖਦੇਵ ਨੇ ਕਿਹਾ, ਉਹਨੂੰ ਸ਼ੰਕਾ ਸੀ ਵੀ ਮੈਨੂੰ ਫਾਂਸੀ ਦੀ ਸਜ਼ਾ ਨਹੀਂ ਹੋਣੀ, ਮੈਨੂੰ ਉਮਰ ਕੈਦ ਹੋਊਗੀ। ਉਹਨੇ ਭਗਤ ਸਿੰਘ ਨੂੰ ਚਿੱਠੀ ਲਿਖਤੀ ਵੀ ਮੈਂ ਉਮਰ ਕੈਦ 'ਚ ਨਹੀਂ ਬੈਠੇ ਰਹਿਣਾ, ਮੈਂ ਤਾਂ ਖੁਦਕੁਸ਼ੀ ਕਰਦਾ। ਭਗਤ ਸਿੰਘ ਨੇ, ਬਾਕੀ ਛੱਡੋ ਲੰਬਾ ਲੈਟਰ ਹੈ, ਉਹਨੇ ਆਖਿਆ, ਕਹਿੰਦਾ ਤੂੰ ਹੁਣ ਲੋਕਾਂ ਨੂੰ ਮਤਲਬ ਨਿਰਸਤ ਕਰਨਾ ਚਾਹੁੰਦਾ ਹੈ, ਮੌਤ ਜਿਵੇਂ ਵੀ ਹੋਵੇ ਉਹ ਲੋਕਾਂ ਦੇ ਵਿੱਚ ਜੋਸ਼ ਪੈਦਾ ਕਰਨੀ ਚਾਹੀਦੀ ਹੈ। ਕਹਿੰਦਾ ਜਿੱਦੇ ਤੈਨੂੰ ਕਰਿਆ ਸੀ ਗ੍ਰਿਫਤਾਰ, ਫਿਰ ਉਹਦੇ ਖੁਦਕੁਸ਼ੀ ਕਰਨ ਦਾ ਫਿਰ ਤਾਂ ਲੋਕਾਂ 'ਚ ਜੋਸ਼ ਆਉਣਾ ਸੀ ਵੀ ਦੇਖੋ ਉਹਨਾਂ ਦੇ ਹੱਥ ਨਹੀਂ ਆਇਆ ਖੁਦਕੁਸ਼ੀ ਕਰਨ। ਆ ਜਿਹੜਾ ਕੈਪਸੂਲ ਰੱਖੀ ਰੱਖਦੇ ਨੇ, ਜਿਹੜਾ ਬੰਬ ਸਰੀਰ ਨਾਲ ਬੰਨ੍ਹ ਕੇ ਚਲਾ ਦਿੰਦੇ, ਉਹ ਖੁਦਕੁਸ਼ੀ ਹੁੰਦੀ ਆ।
ਹਾਂਜੀ
ਪਰ ਉਹ ਖੁਦਕੁਸ਼ੀ ਹੁੰਦੀ ਆ ਵੀ ਤੁਹਾਡੇ ਹੱਥ ਨਹੀਂ ਆਉਣਾ। ਧੰਨਾ ਸਿੰਘ ਬੱਬਰ ਨੇ ਖੁਦਕੁਸ਼ੀ ਕਰੀ ਏਦਾਂ ਹੀ, ਇੱਕ ਨਹੀਂ ਬਥੇਰੇ ਨੇ ਇਹ ਹਿਸਟਰੀ 'ਚ।
ਹਾਂਜੀ
ਸੋ ਇਸ ਕਰਕੇ ਇਹ Anmol Gagan Maan ਜੇ ਉਹਦੇ ਅਸਤੀਫੇ ਤੇ ਆਉਂਦੀ ਤਾਂ ਫਿਰ ਇਹ ਉਹੋ ਜਿਹੀ ਸ਼ਹੀਦੀ ਸੀ। ਹੁਣ ਇਹ ਸ਼ਹੀਦੀ ਕਿਸੇ ਲਾਲਚ ਹੋਰ ਤੇ 100 ਟਿੱਪਣੀਆਂ ਜਿਹੜੀਆਂ ਆ ਰਹੀਆਂ ਉਹ ਇਸੇ ਕਰਕੇ ਆ ਰਹੀਆਂ ਨੇ। ਕੁੰਵਰ 'ਚ ਉਸ ਤਰ੍ਹਾਂ ਦੀਆਂ ਟਿੱਪਣੀਆਂ ਨਹੀਂ ਆ ਸਕਦੀਆਂ।
ਨਾ, ਨਾ,
ਕੁੰਵਰ ਨੂੰ ਸਸਪੈਂਡ ਕਰਿਆ ਉਹਨੇ ਬਹਾਦਰੀ ਨਾਲ ਕਿਹਾ ਵੀ ਕੋਈ ਗੱਲ ਨਹੀਂ। ਸੋ ਇੱਕ ਗੱਲ ਹੈ।
ਦੂਜਾ ਪੱਖ ਇਹ ਹੈ ਵੀ ਜਦ ਅਸੀਂ ਦੇਖਦੇ ਹਾਂ ਵੀ ਲੋਕਾਂ ਨੂੰ ਇਹ ਵੀ ਹੋ ਸਕਦਾ ਵੀ ਹੁਣ ਜਿਹੜਾ ਉਹ ਤਾਂ ਦਿੱਲੀ ਵਾਲਾ ਕਹਿ ਲਓ, ਦਿੱਲੀਓਂ ਆ ਕੇ ਤੇ ਇੱਥੇ ਆ ਕੇ ਹੁਣ ਰਾਜ ਸਭਾ ਦਾ ਕੀ ਹੈ, ਕਿਵੇਂ ਆ, ਟਾਈਮ ਪਿਆ 1.5 ਸਾਲ 'ਚ ਜੋ ਕਰਨਾ ਕਰ ਲੈਣਾ। ਮੰਤਰੀ ਤਾਂ ਉਹਨੂੰ ਦੇਤਾ ਮੰਤਰੀਸ਼ਿਪ ਤਾਂ, ਔਰ ਉਹਦੇ ਨਾਲ ਵਧਿਆ ਹੀ ਸੀ। ਔਰ ਉਹ ਕਿਹਨੇ ਕਿਹਾ? ਉਹ ਕੇਜਰੀਵਾਲ ਨੇ ਕਿਹਾ ਵੀ ਇਹਨੂੰ ਮੰਤਰੀ ਬਣਾਵਾਂਗੇ। ਜੇ ਆਪਣਾ ਅਮਿਤ ਸ਼ਾਹ ਜੀ ਆ ਕੇ ਕਹਿੰਦੇ ਨੇ ਕਿ ਤੁਸੀਂ ਬਿੱਟੂ ਨੂੰ ਜਿਤਾਓ, ਮੰਤਰੀ ਬਣਾਉਣਾ ਮੇਰਾ ਕੰਮ ਹੈ, ਉਹ ਗੱਲ ਮੰਨੀ ਜਾ ਸਕਦੀ ਹੈ। ਕਿਉਂ? ਕਿਉਂਕਿ ਉਹ ਉਸੇ ਸਰਕਾਰ 'ਚ ਗ੍ਰਹਿ ਮੰਤਰੀ ਨੇ, ਔਰ 2 ਨੰਬਰ ਤੇ ਨੇ ਪ੍ਰਾਈਮ ਮਿਨਿਸਟਰ ਤੋਂ ਬਾਅਦ, ਬੀਜੇਪੀ ਦੇ ਵੱਡੇ ਲੀਡਰ ਨੇ, ਪੁਰਾਣਾ ਲੰਬਾ ਤਜਰਬਾ ਹੈ। ਪਰ ਜੇ ਕੇਜਰੀਵਾਲ ਆਪ ਦਾ ਕਨਵੀਨਰ ਹੈ ਸਿਰਫ, ਤਾਂ ਪੰਜਾਬ ਦਾ ਤਾਂ ਕੁਝ ਉਸ ਤਰੀਕੇ ਨਾਲ ਨਹੀਂ ਨਾ। ਉਹ ਕਹਿੰਦਾ ਵੀ ਇਹਨੂੰ ਮੰਤਰੀ ਪੰਜਾਬ 'ਚ ਬਣਾਉਣਾ ਮੇਰਾ ਕੰਮ ਹੈ, ਮਤਲਬ ਕੇਜਰੀਵਾਲ ਦੀ ਚੱਲਦੀ ਹੈ। ਪੰਜਾਬੀਆਂ ਨੇ ਕੇਜਰੀਵਾਲ ਨੂੰ ਨਹੀਂ ਚੁਣਿਆ। ਜਦ ਕਿਹਾ ਸੀ ਕੇਜਰੀਵਾਲ ਕੇਜਰੀਵਾਲ, ਸਾਰੇ ਪੰਜਾਬ 'ਚ ਪੈਸੇ ਦੇ ਕੀ ਨਾਰੇ ਤਾਂ ਲਿਖਾਏ ਗਏ ਸੀ, ਨਾਰੇ ਲੋਕਾਂ ਨੇ ਨਹੀਂ ਲਿਖੇ ਸੀ, ਹਾਲਾਂਕਿ ਲੋਕਾਂ 'ਚ ਥੋੜ੍ਹਾ ਘਣਾ ਜੋਸ਼ ਹੈਗਾ ਸੀ, ਪਰ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਲਿਖ ਕੇ ਇਹਨਾਂ ਨੇ ਆਪਦਾ ਪੱਠਾ ਬਿਠਾ ਲਿਆ। ਉਦੋਂ ਬਾਅਦ ਲੋਕਾਂ ਨੇ ਇਹਨਾਂ ਨੂੰ ਦੇ ਦਿੱਤੀਆਂ 17, ਇਹ ਐਲਓਪੀ ਬਣ ਗਏ, ਐਲਓਪੀ ਬਣ ਗਏ, 3 ਵਾਰੀ ਐਲਓਪੀ ਬਦਲੀ, ਕਈ ਟੋਟੇ ਹੋ ਗਏ ਪਾਰਟੀ ਦੇ। ਇਹਦਾ ਮਤਲਬ ਇਹ ਡੱਡੂਆਂ ਦੀ ਪੰਸੇਰੀ ਵਾਲਾ ਹਿਸਾਬ ਹੀ ਹੈ ਵੀ ਜਦ ਮਾੜਾ ਜਿਹਾ ਐਂ ਪਲੜਾ ਚੁੱਕਦੇ ਨੇ, ਉਦੋਂ ਕੁਝ ਛਾਲਾਂ ਮਾਰ ਜਾਂਦੇ ਨੇ, ਭੁਲੇਖਾ ਪੈ ਜਾਂਦਾ। ਸੋ ਇਸ ਕਰਕੇ ਇਹਨੂੰ ਆਪਾਂ ਇੱਦਾਂ ਨਾ ਸਮਝੀਏ। ਇਹ ਠੀਕ ਹੈ ਵੀ Anmol Gagan Maan ਦੇ ਉੱਤੇ ਉਸ ਤਰੀਕੇ ਦੇ ਕਿਸੇ ਨੂੰ ਪਤਾ ਹੋਊਗਾ, ਹੋ ਸਕਦਾ ਦੋਸ਼ ਹੋਣ ਨਾ ਹੋਣ, ਮੈਂ ਇਹਨੂੰ ਕੁਝ ਨਹੀਂ ਕਹਿੰਦਾ, ਪਰ ਇੱਕ ਗੱਲ ਪੱਕੀ ਹੈ ਵੀ ਇਹਦੇ ਵਿੱਚ ਆਪ ਦਾ ਜਿਹੜਾ Anmol Gagan Maan ਦਾ ਕੀ ਹੁੰਦਾ ਉਹ ਅਗਲਾ ਕੰਮ ਹੈ। ਆਪ ਦਾ ਗ੍ਰਾਫ ਪੱਕਾ ਹੀ ਹੈ, ਉਹਨੂੰ ਸਮਝ ਲੈਣਾ ਚਾਹੀਦਾ ਹੈ। ਕਹਿੰਦੇ ਪਿੰਡ ਗੁਹਾਰਿਆਂ ਤੋਂ ਲਿਖ ਜਾਂਦਾ ਹੈ, ਜਾਂ ਆਉਣ ਵਾਲਾ ਜਿਹੜਾ ਹੈ ਉਹ ਕੱਲ੍ਹ ਉਹ ਕੰਧਾਂ ਤੇ ਲਿਖਿਆ ਹੋਇਆ ਹੈ, ਇਹ ਕੰਧਾਂ ਤੇ ਲਿਖਣ ਦੇ ਬਰਾਬਰ ਹੈ। ਜਿਹੜਾ ਉਹਨੂੰ ਸਜ਼ਾ ਦਿੱਤੀ ਸੀ ਕੁੰਵਰ ਵਿਜੇ ਪ੍ਰਤਾਪ ਨੂੰ, ਉਹ ਕੰਧਾਂ ਤੇ ਲਿਖਣ ਦੇ ਬਰਾਬਰ ਨਹੀਂ ਸੀ, ਉਹ ਜੰਗ ਸੀ, ਜੰਗ ਸੀ ਇੱਕ ਸੱਚੇ ਆਦਮੀ ਦੇ ਵਿਰੁੱਧ। ਇਹ ਇਕੱਠੇ ਹੋਏ ਹੋਏ ਸੀ, ਪਰ ਉਹ ਜੰਗ ਨਿਖੇੜਾ ਕਰਦੀ ਸੀ। ਇਹ ਆਹ ਕੰਧ ਤੇ ਲਿਖਿਆ ਹੋਇਆ, ਨਿਖੇੜਾ ਨਹੀਂ ਕਰਦੀ ਅਜੇ। ਸੋ ਇੱਕ ਇੰਨਾ ਕੀ ਮੈਂ ਕਹਾਂਗਾ, ਜਿਹੜੇ ਸਿਆਸਤਦਾਨ ਚੁਟਕੀਆਂ ਲੈਂਦੇ ਨੇ ਉਹਨਾਂ ਦਾ ਹੱਕ ਹੈ, ਉਹਨਾਂ ਦੀਆਂ ਪਾਰਟੀਆਂ ਵੀ ਟੁੱਟਦੀਆਂ ਨੇ।
ਠੀਕ,
ਮੈਂ ਸਿਰਫ ਇੰਨਾ ਹੀ ਕਹੂੰਗਾ ਵੀ ਕਿਸੇ ਪਾਰਟੀ ਦੇ ਟੁੱਟਣ ਤੇ ਜੇ ਚੁਟਕੀਆਂ ਲੈਂਦੇ ਹੋ, ਜੇ ਪ੍ਰਤਾਪ ਬਾਜਵਾ ਜੀ ਜਾਂ ਰੰਧਾਵਾ ਜੀ ਚੁਟਕੀ ਲੈਂਦੇ ਨੇ, ਫਿਰ ਜਿੱਦੇ ਉਹਨਾਂ ਦਾ ਰਾਜਕੁਮਾਰ ਗਿਆ ਸੀ ਉਹਦੇ ਵੀ ਚੁਟਕੀ ਲੈ ਲੈਂਦੇ, ਜਿੱਦੇ ਲੁਧਿਆਣੇ 'ਚ ਐਨ ਦੋ ਫਾੜ ਹੋ ਕੇ ਕਾਂਗਰਸ ਖੜ ਗਈ ਉਹਦੇ ਵੀ ਚੁਟਕੀ ਲੈ ਲੈਂਦੇ।
ਹਾਂਜੀ
ਸੋ ਇਸ ਕਰਕੇ ਚੁਟਕੀਆਂ ਲੈਣਾ ਸਿਆਸਤਦਾਨਾਂ ਦਾ ਕੰਮ ਹੈ। ਇੱਥੋਂ ਹੀ ਮੈਨੂੰ ਇਹ ਲੱਗਦਾ ਹੈ ਵੀ ਸਿਆਸਤ 'ਚ ਨਿਗਾਰ ਕਿੱਡਾ ਵੱਡਾ ਆ ਗਿਆ। ਤੁਹਾਡੀ ਪਾਰਟੀ ਆਪਦੀ ਖੱਖੜੀਆਂ ਕਰੇਲੇ ਹੋਈ ਪਈ ਹੈ, ਤੇ ਤੁਸੀਂ ਤਾਂ ਮਤਲਬ ਉੱਥੇ ਤਾਂ ਤੁਸੀਂ ਬੋਲਦੇ ਨਹੀਂ ਹੈਗੇ, ਇੱਥੇ ਤੁਸੀਂ ਚੁਟਕੀਆਂ ਲੈਂਦੇ ਹੋ। ਬਾਕੀ ਠੀਕ ਹੈ, ਫਿਰ ਤਾਂ ਇਹੀ ਹੈ ਵੀ ਆਪਦੀ ਅੱਖ 'ਚ ਸ਼ਤੀਰ ਵੀ ਨਹੀਂ ਦਿਖਦਾ, ਦੂਜੇ ਦੀ ਅੱਖ 'ਚ ਕਣ ਵੀ ਦਿਖ ਜਾਂਦਾ। ਉਹ ਤਾਂ ਸਭ ਨੂੰ ਹੀ ਹੈ, ਆਪਦੀ ਅਕਲ ਬੇਗਾਨੀ ਮਾਇਆ, ਸਭ ਨੂੰ ਵੱਡੀ ਵੱਡੀ ਲੱਗਦੀ ਹੈ। ਇਸ ਕਰਕੇ ਕੋਈ ਗੱਲ ਨਹੀਂ, ਅਸਤੀਫਾ ਬਾਕੀ ਕਿਸੇ ਵਾਸਤੇ ਕੁਝ ਨਹੀਂ ਹੈ ਮੇਰੇ ਹਿਸਾਬ ਨਾਲ, ਇਹ ਆਪ ਪਾਰਟੀ ਵਾਸਤੇ ਇੱਕ signal ਹੈ।
ਠੀਕ।
ਕਿਉਂਕਿ ਆਪ ਪਾਰਟੀ ਵਾਸਤੇ signal ਹੈ ਵੀ ਤੁਹਾਡੀ ਬੇੜੀ ਚੋਂ ਛਾਲਾਂ ਮਾਰ ਰਹੇ ਨੇ ਲੋਕ, ਇਹ signal ਹੈ ਕਿ ਪੰਜਾਬ ਦੇ ਲੋਕਾਂ ਦੇ ਮਨਾਂ 'ਚ ਉਤਰੀ ਹੋਈ ਹੈ। ਜਦੋਂ ਛਾਲਾਂ ਮਾਰਨੀਆਂ ਸ਼ੁਰੂ ਕਰਤੀਆਂ, ਇਹ ਪੰਜਾਬ ਦੇ ਲੋਕਾਂ ਵਾਸਤੇ ਇੱਕ ਸ਼ੁਭ ਸੰਕੇਤ ਹੈ ਵੀ ਜਿਨ੍ਹਾਂ ਨੂੰ ਅਸੀਂ ਬੜੇ ਹੁੰਮ ਹੁਮਾ ਕੇ ਵੋਟ ਪਾਤੀ ਸੀ ਤੇ ਹੁਣ ਅਸੀਂ ਦੁਖੀ ਹਾਂ, ਉਹਨਾਂ ਨੂੰ ਸ਼ੁਭ ਸੰਕੇਤ ਹੈ ਵੀ ਜੇ ਤੁਸੀਂ ਦੁਖੀ ਹੋ ਤਾਂ ਉਹਦੀ ਪਰਛਾਈ ਵੀ ਦਿਖ ਰਹੀ ਹੈ, ਤੁਹਾਡੇ ਦੁੱਖ ਦੀ ਪਰਛਾਈ ਦਿਖ ਰਹੀ ਹੈ, ਤੁਹਾਡੇ ਆਕਰੋਸ਼ ਦੀ ਪਰਛਾਈ ਦਿਖ ਰਹੀ ਹੈ, ਤੁਹਾਡੇ ਕਿਸਾਨਾਂ ਤੇ ਵਰ੍ਹਾਈ ਹੋਈ ਡਾਂਗ ਦੀ ਪਰਛਾਈ ਦਿਖ ਰਹੀ ਹੈ, ਤੁਹਾਡੇ ਜਿਹੜੇ ਐਜੀਟੇਸ਼ਨ ਕਰਨ ਵਾਲੇ ਮੁਲਾਜ਼ਮ ਵਗੈਰਾ ਸੀਗੇ, ਚੰਗੇ ਸੀ ਜਾਂ ਮਾੜੇ ਸੀ, ਉਹਨਾਂ ਦੇ ਉੱਤੇ ਵਰ੍ਹਾਈ ਹੋਈ ਡਾਂਗ ਦੀ ਪਰਛਾਈ ਦਿਖਦੀ ਹੈ, ਤੁਹਾਡੀਆਂ ਜ਼ਮੀਨਾਂ ਜਿਹੜੀਆਂ ਖੋਹੀਆਂ ਜਾ ਰਹੀਆਂ ਧੱਕੇ ਨਾਲ, ਉਹਦੀ ਪਰਛਾਈ ਦਿਖਦੀ ਹੈ। ਤੇ ਜਿਹੜਾ ਤੁਹਾਨੂੰ ਯੁੱਧ ਨਸ਼ਿਆਂ ਵਿਰੁੱਧ ਕਹਿ ਕੇ ਤੁਹਾਡੇ ਘਰ ਢਾਹੇ ਜਾਂਦੇ ਨੇ ਤੇ ਨੌਜਵਾਨਾਂ ਦੇ ਗੋਲੀਆਂ ਲੱਤਾਂ 'ਚ ਮਾਰ ਮਾਰ ਕੇ ਜਾਂ ਮਾਰਿਆ ਜਾਂਦਾ, ਜਿਹੜੇ ਥਾਣਿਆਂ 'ਚ ਕਤਲ ਕੀਤੇ ਜਾ ਰਹੇ ਨੇ ਤੇ ਜਿਹੜੇ ਮਜ਼ਲੂਮਾਂ ਨੂੰ ਕਰਿਆ ਜਾ ਰਿਹਾ ਹੈ, ਇਹ ਸਾਰੇ ਕਾਸੇ ਦੀ ਇੱਕ ਪਰਛਾਈ।